ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ।
ਸ਼ੋਭਾ ਯਾਤਰਾ ਦਾ ਸਰ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਤੋਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਤੁਸੀਂ ਪਹੁੰਚੇ ਹੋ ਤਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਸੋ ਸਾਰੀ ਦੇਸ਼ ਦੁਨੀਆ ਵਿੱਚ ਵਸਦੇ ਸਾਰੇ ਹੀ ਬਾਬਾ ਸਾਹਿਬ ਨੂੰ ਮੰਨਣ ਵਾਲੇ ਉਹਨਾਂ ਦੇ ਅਨੁਆਈਆਂ ਨੂੰ ਬਹੁਤ ਬਹੁਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਦੀਆਂ ਆਪਾਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸੋ ਇੱਕ ਜਿਹੜੀ ਦਸ ਅਪ੍ਰੈਲ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਵਸ ਨੂੰ ਜਿਹੜੀ ਸ਼ੋਭਾ ਯਾਤਰਾ ਰਹੀਮਪੁਰ ਚੌਕ ਤੋਂ ਜਿਹੜੀ ਆ ਸ਼ੁਰੂ ਹੋਣੀ ਆ ਜੀ, ਤੋਂ ਡੇਢ ਤੋਂ ਦੋ ਵਜੇ ਦੇ ਵਿੱਚ ਦਾ ਟਾਈਮ ਦਿੱਤਾ ਗਿਆ ਸਾਰੀਆਂ ਜਥੇਬੰਦੀਆਂ ਨੂੰ। ਸੋ ਰਹੀਮਪੁਰ ਚੌਕ ਤੋਂ ਜਿਹੜੀ ਇਹ ਸ਼ੁਰੂ ਹੋ ਕੇ ਗਵਰਨਮੈਂਟ ਕਾਲਜ ਚੌਕ ਔਰ ਬੱਸ ਸਟੈਂਡ ਚੌਕ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸਟੈਚੂ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਚੌਕ ਬਣਿਆ। ਸੋ ਉੱਥੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਜਿਹੜੀ ਆਪਾਂ ਸ਼ੋਭਾ ਯਾਤਰਾ ਦੀ ਸਮਾਪਤੀ ਕਰਨੀ ਆ। ਸੋ ਮੈਂ ਆਪਣੇ ਵੱਲੋਂ, ਕਿਉਂਕਿ ਇਹ ਜਿਹੜੀ ਸ਼ੋਭਾ ਯਾਤਰਾ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸ਼ੋਭਾ ਯਾਤਰਾ ਪ੍ਰਬੰਧਕ ਕਮੇਟੀ ਦੇ ਬੈਨਰ ਥੱਲੇ ਹਰ ਸਾਲ ਜਿਹੜੀ ਆ ਉਹ ਕੱਢੀ ਜਾਂਦੀ ਆ, ਤੋਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਬਾਬਾ ਸਾਹਿਬ ਨੂੰ ਮੰਨਦੀਆਂ, ਉਹਨਾਂ ਦੇ ਸਹਿਯੋਗ ਦੇ ਨਾਲ ਕੱਢੀ ਜਾਂਦੀ ਆ। ਸੋ ਹੁਣ ਵੀ ਉਹਨਾਂ ਦਾ ਪੂਰਾ ਸਹਿਯੋਗ ਆ। ਸੋ ਸਾਡਾ ਇਹ ਸੁਨੇਹਾ ਹੈ, ਸੋ ਦਸ ਅਪ੍ਰੈਲ ਦਿਨ ਵੀਰਵਾਰ ਦੋ ਵਜੇ ਰਹੀਮਪੁਰ ਚੌਕ ਤੋਂ ਸਟਾਰਟ ਹੋਣੀ ਆ। ਸੋ ਸਾਰੇ ਸਾਥੀਆਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਦੇ ਨਾਲ ਜੁੜਦੇ ਹੋਏ ਜਿਹੜਾ ਆਪਾਂ ਇਸ ਸ਼ੋਭਾ ਯਾਤਰਾ ਦਾ ਹਿੱਸਾ ਜ਼ਰੂਰ ਬਣਨਾ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜਿਹੜੇ ਆ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਬਹੁਤ ਵੱਡਾ ਜਿੱਥੇ ਸੰਵਿਧਾਨ ਦਿੱਤਾ, ਉੱਥੇ ਆਜ਼ਾਦੀ ਤੋਂ ਬਾਅਦ, ਸੰਵਿਧਾਨ ਲਾਗੂ ਹੋਣ ਤੋਂ ਬਾਅਦ ਜਿਹੜਾ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਤੋਰਿਆ, ਚਾਹੇ ਗੱਲ ਕਰ ਲਈਏ ਅਸੀਂ ਰਿਜ਼ਰਵ ਬੈਂਕ ਆਫ ਇੰਡੀਆ ਦੀ ਗੱਲ ਕਰ ਲਈਏ, ਇਲੈਕਸ਼ਨ ਕਮਿਸ਼ਨ ਦੀ ਗੱਲ ਕਰ ਲਈਏ, ਈਐਸਆਈ, ਹੋਰ ਸਾਡੀ ਨਾਰੀ ਜਾਤੀ ਦੇ ਸਨਮਾਨ ਦੀ ਗੱਲ ਕਰ ਲਈਏ, ਬਹੁਤ ਇਦਾਂ ਦੇ ਕੰਮ ਕੀਤੇ ਆ ਜਿਹੜੇ ਕਿ ਬਿਨਾਂ ਕਿਸੇ ਜਾਤ, ਧਰਮ, ਭੇਦ ਭਾਵ ਦੇ ਹਰ ਇੱਕ ਭਾਰਤ ਵਾਸੀ ਲਈ ਮਾਣ ਦੀ ਗੱਲ ਹੋਣੀ ਚਾਹੀਦੀ ਹੈ ਕਿ ਸਾਡੇ ਦੇਸ਼ ਦੇ ਵਿੱਚ ਇੱਕ ਐਸੀ ਸ਼ਖਸੀਅਤ ਪੈਦਾ ਹੋਈ ਆ ਜਿਹਨੇ ਬਹੁਤ ਜ਼ਿਆਦਾ ਭੇਦ ਭਾਵ ਝੱਲਦੇ ਹੋਏ ਹਰ ਇੱਕ ਦੇਸ਼ ਵਾਸੀ ਦੇ ਉੱਤੇ ਜਿਹੜਾ ਕਹਿ ਲਓ ਵਿਕਾਸ ਲਈ ਉਹ ਕੰਮ ਕੀਤਾ ਆ। ਤਾਂ
ਬੇਨਤੀ ਕਰਦਾ ਆ, ਦਸ ਅਪ੍ਰੈਲ ਨੂੰ ਕੱਲ ਨੂੰ ਦੋ ਵਜੇ ਦੁਪਹਿਰ ਨੂੰ ਸ਼ੋਭਾ ਯਾਤਰਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਹੁਸ਼ਿਆਰਪੁਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਇਸ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਬਾਬਾ ਜੀ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਪੂਰਾ ਕਰਨ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਆ ਤੇ ਸਾਰੇ ਸਾਥੀ ਹੁਸ਼ਿਆਰਪੁਰ ਵਿੱਚ ਪਹੁੰਚ ਕੇ, ਰਹੀਮਪੁਰ ਚੌਕ ਤੋਂ ਸ਼ੁਰੂ ਹੋਣੀ ਹੈ। ਇੰਨਾ ਕਹਿੰਦਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਔਰ ਸਾਡੀ ਸਮੁੱਚੀ ਸਮਾਜ ਲੀਡਰਸ਼ਿਪ, ਸਾਡੇ ਰਵਿੰਦਰ ਹੀਰਾ ਜੀ ਔਰ ਸਾਡੇ ਚੇਅਰਮੈਨ ਬਲਵਿੰਦਰ ਬਿੰਦੀ ਜੀ ਔਰ ਸਾਡੇ ਪ੍ਰਧਾਨ ਚੰਦਨ ਲੱਕੀ ਜੀ ਔਰ ਮੇਰੇ ਵੀਰ ਹੋਰ ਵੀ ਬਹੁਤ ਸਾਰੇ ਬੈਠੇ ਆ, ਸਾਰਿਆਂ ਦੇ ਵੱਲੋਂ ਮੈਂ ਜੈ ਗੁਰਦੇਵ, ਧੰਨ ਗੁਰਦੇਵ ਕਹਿੰਦਾ। ਸੋ ਸਾਥੀਓ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੋ ਜਨਮ ਦਿਹਾੜਾ ਚੌਦਾਂ ਅਪ੍ਰੈਲ ਨੂੰ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਜੋ ਅਸੀਂ ਦਸ ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸ਼ੋਭਾ ਯਾਤਰਾ ਰੱਖੀ ਹੈ ਔਰ ਮਹੱਲਾ ਰਹੀਮਪੁਰ ਤੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਤੱਕ। ਔਰ ਮੈਂ ਆਪਣੇ ਸਮੂਹ ਰਵਿਦਾਸੀਆ ਸਮਾਜ, ਵਾਲਮੀਕੀਆ ਸਮਾਜ, ਹੋਰ ਵੀ ਪੂਰੇ ਬਹੁਜਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜਿੰਨਾ ਆਪਾਂ ਇਸ ਸ਼ੋਭਾ ਯਾਤਰਾ ਵਿੱਚ ਹਿੱਸਾ ਲਵਾਂਗੇ, ਉਨੀ ਅਸੀਂ ਏਕੇ ਦੀ ਮਿਸਾਲ ਦੇਵਾਂਗੇ। ਔਰ ਮੈਂ ਤਾਂ ਇਹ ਵੀ ਕਹਿੰਦਾ ਆ ਕਿ ਆਪਣੇ ਸਮਾਂ ਆਸੇ-ਪਾਸੇ ਰਿਸ਼ਤੇਦਾਰਾਂ ਨੂੰ ਵੀ ਬੁਲਾ ਕੇ ਦਿਖਾਇਆ ਕਰੋ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਕਿੱਡੇ ਵੱਡੇ ਪੱਧਰ ਤੇ ਸ਼ੋਭਾ ਯਾਤਰਾ ਔਰ ਪ੍ਰੋਗਰਾਮ ਜਿਹੜੇ ਆ ਉਹ ਹੁੰਦੇ ਆ ਹੁਸ਼ਿਆਰਪੁਰ ਦੇ ਵਿੱਚ। ਔਰ ਤੇਰਾਂ ਅਪ੍ਰੈਲ ਨੂੰ ਸ਼ਾਮ ਨੂੰ ਸੱਤ ਤੋਂ ਗਿਆਰਾਂ ਜਿਹੜਾ ਪ੍ਰੋਗਰਾਮ ਆ, ਇੱਕ ਸ਼ਾਮ ਬਾਬਾ ਸਾਹਿਬ ਕੇ ਨਾਮ, ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ। ਜੇ ਅਸੀਂ ਵੀ ਇੱਕ ਬਾਬਾ ਸਾਹਿਬ ਕੇ ਨਾਮ ਸ਼ਾਮ ਅਸੀਂ ਕੱਢ ਲਿਆ, ਟਾਈਮ ਕੱਢ ਲਿਆ, ਤੇ ਕੋਈ ਵੱਡੀ ਗੱਲ ਨਹੀਂ ਹੋ, ਕਿਉਂਕਿ ਇਹਨਾਂ ਰਹਿਬਰਾਂ ਦੇ ਕਰਕੇ ਅਸੀਂ ਅੱਜ ਜਿਹੜਾ ਆ ਆਜ਼ਾਦ ਬੈਠੇ ਆ ਔਰ ਅਸੀਂ ਨੌਕਰੀਆਂ, ਜੋਬਾਂ ਔਰ ਸਾਰਾ ਕੁਝ ਜੋ ਸਾਡੇ ਕੰਮਕਾਰ ਕਰ ਰਹੇ ਆ, ਜੇ ਬਾਬਾ ਸਾਹਿਬ ਨਾ ਹੁੰਦੇ ਤੇ ਸ਼ਾਇਦ ਅਸੀਂ ਅੱਜ ਵੀ ਗੁਲਾਮ ਹੁੰਦੇ। ਇਸ ਕਰਕੇ ਮੈਂ ਨਿਊਜ਼ ਚੈਨਲ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਰੰਟ ਨਿਊਜ਼ ਵਾਲਿਆਂ ਦਾ, ਕਿ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਹਰੇਕ ਗਰੀਬ ਵਰਗ ਦੀ ਜਿਹੜੀ ਆਵਾਜ਼ ਆ ਉਹ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ। ਬਹੁਤ ਬਹੁਤ ਧੰਨਵਾਦ। ਫਿਰ ਬੇਨਤੀ ਕਰਦਾ ਕਿ ਸ਼ੋਭਾ ਯਾਤਰਾ ਦੇ ਵਿੱਚ ਜਿਹੜਾ ਆ ਉਹ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਦੁਪਹਿਰ ਦੋ ਵਜੇ ਔਰ ਰਹੀਮਪੁਰ ਚੌਂਕ ਦੇ ਵਿੱਚੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਤੱਕ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਭੀਮ, ਜੈ ਭਾਰਤ। ਕੱਲ ਦਸ ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਵਿਸ਼ਾਲ ਸ਼ੋਭਾ ਯਾਤਰਾ ਹਰ ਵਾਰ ਦੀ ਤਰ੍ਹਾਂ ਮਹੱਲਾ ਰਹੀਮਪੁਰ ਤੋਂ ਬੱਸ ਸਟੈਂਡ ਚੌਂਕ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚੌਂਕ ਵਿੱਚ ਸ਼ੋਭਾ ਯਾਤਰਾ ਜਾਣੀ ਆ। ਦੋ ਵਜੇ ਸ਼ੋਭਾ ਯਾਤਰਾ ਚੱਲਣੀ ਆ। ਆਪਾਂ ਹੁਸ਼ਿਆਰਪੁਰ ਚ ਵਸਦੀਆਂ ਸਾਰੀਆਂ ਹੀ ਸੰਗਤਾਂ ਨੂੰ, ਸਾਰੀਆਂ ਹੀ ਜਥੇਬੰਦੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਆਪਣੀ ਆਪਣੀ ਹਾਜ਼ਰੀ ਇਸ ਸ਼ੋਭਾ ਯਾਤਰਾ ਵਿੱਚ ਜ਼ਰੂਰ ਲਵਾਓ ਤੇ ਬਾਬਾ ਸਾਹਿਬ ਜੀ ਦੇ ਗੁਣਗਾਨ ਕਰੋ। ਧੰਨਵਾਦ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ
ਜਨਮ ਦਿਵਸ ਤੇ ਪਹਿਲਾਂ ਤਾਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ, ਔਰ ਜੋ ਹਰ ਸਾਲ ਦੀ ਤਰ੍ਹਾਂ ਰਹੀਮਪੁਰ ਤੋਂ ਸਾਡੇ ਵੀਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸ਼ੋਭਾ ਯਾਤਰਾ ਪ੍ਰਬੰਧਕ ਕਮੇਟੀ, ਪਹਿਲਾਂ ਤਾਂ ਇਹ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਹ ਉਪਰਾਲਾ ਹਰ ਸਾਲ ਦੀ ਲਗਾਤਾਰ ਸਾਲਾਨਾ ਕਰਦੇ ਆ ਰਹੇ ਆ। ਔਰ ਇਸ ਵਾਰ ਜਿਹੜੀ ਸ਼ੋਭਾ ਯਾਤਰਾ ਕੱਲ ਮਿਤੀ ਦਸ ਅਪ੍ਰੈਲ, ਸਥਾਨ ਪੁਰ ਹੀਰਾ, ਦੋ ਵਜੇ ਸ਼ੁਰੂ ਹੋ ਕੇ, ਰਹੀਮਪੁਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚ ਹੁੰਦੀ ਹੋਈ ਘੰਟਾਘਰ ਵਿੱਚ ਬਾਬਾ ਸਾਹਿਬ ਚੌਂਕ ਦੇ ਵਿੱਚ ਜਿਹੜੀ ਸਮਾਪਤ ਕੀਤੀ ਜਾਵੇਗੀ।
ਬਾਬਾ ਸਾਹਿਬ
ਮੇਰੀ ਆਪ ਸਭ ਸੰਗਤਾਂ ਨੂੰ ਇਹ ਅਪੀਲ ਹੈ ਵੀ ਕੁਝ ਸਾਥੀ ਸਾਡੇ ਜਿਹੜੇ ਅੱਜ ਕਿਸੇ ਵਜ੍ਹਾ ਕਰਕੇ, ਕਿਸੇ ਜ਼ਰੂਰੀ ਕੰਮ ਕਰਕੇ, ਜਿਵੇਂ ਸਾਡੇ ਸਮਾਜ ਸੇਵੀ ਠੇਕੇਦਾਰ ਭਗਵਾਨ ਦਾਸ ਜੀ, ਉਹ ਵੀ ਅੱਜ ਪਹੁੰਚ ਨਹੀਂ ਸਕੇ। ਉਹਨਾਂ ਨੇ ਵੀ ਮੈਨੂੰ ਕਾਲ ਕਰਕੇ ਕਿਹਾ ਵੀ ਮੇਰੇ ਵੱਲੋਂ ਹਾਜ਼ਰੀ ਜ਼ਰੂਰ ਲਵਾ ਦਿੱਤੀ ਜਾਵੇ। ਉਹਨਾਂ ਵੱਲੋਂ ਵੀ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ, ਔਰ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਕੱਲ ਠੀਕ ਸਵਾ ਦੋ ਵਜੇ ਸਮੂਹ ਜਥੇਬੰਦੀਆਂ ਵੱਲੋਂ ਜੋ ਉਪਰਾਲਾ ਸਾਡੇ ਚੰਦਰ ਲੱਕੀ ਜੀ, ਬਿੰਦੀ ਐਮਸੀ ਜੀ, ਹਰਵਿੰਦਰ ਹੀਰਾ ਜੀ ਔਰ ਇਹਨਾਂ ਦੀ ਪੂਰੀ ਟੀਮ ਵੱਲੋਂ ਹਰ ਸਾਲ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਬੜੇ ਜੋਰ ਸ਼ੋਰ ਨਾਲ ਬਾਬਾ ਸਾਹਿਬ ਦਾ ਜਿਹੜਾ ਪ੍ਰੋਗਰਾਮ, ਜਿਹੜਾ ਸ਼ੋਭਾ ਯਾਤਰਾ ਕਰਾਈ ਜਾਂਦੀ ਹੈ, ਇਸ ਵਾਰ ਵੀ ਦਸ ਅਪ੍ਰੈਲ ਨੂੰ, ਕਿਉਂਕਿ ਬਾਬਾ ਸਾਹਿਬ ਕਾ ਥਾ ਇੱਕ ਸੁਪਨਾ, अनपढ़ता से हमको बचना, मेरा मिशन पढ़ाई हो, मेरी कौम के तन पे हमेशा सूट बूट और टाई हो।